ਹੋਈ। ਗੁਰੂ ਕਾ ਖਾਸ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਭੈ ਅਦਬ ਨ ਬਾਣੀ ਧਾਰਾ, ਜਾਣਹੁ ਸੋ ਸਿੱਖ ਨਹੀਂ ਹਮਾਰਾ। ਭਾਈ ਗੁਰਜੀਤ ਸਿੰਘ ਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਉਹਨਾਂ ਨੇ ਬਹੁਤ ਲੰਮੇ ਸਮੇਂ ਤੋਂ ਜੋ ਸੰਘਰਸ਼ ਵਿੱਢਿਆ ਹੋਇਆ ਹੈ, ਸਾਨੂੰ ਸਾਰਿਆਂ ਨੂੰ ਸ਼ੱਕ ਤੋਂ ਉੱਤੇ ਉੱਠ ਕੇ ਇਕੱਤਰਤਾ ਬਣਾ ਕੇ ਇਸ ਸੰਘਰਸ਼ ਵਿੱਚ ਯੋਗਦਾਨ ਪਾਉਣਾ ਬਣਦਾ ਹੈ। ਕੁਝ ਤਮਾਸ਼ਗੀਰ ਲੋਕ ਇਸ ਮੋਰਚੇ ਦੀ ਬਾਬਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹੈ। ਭਾਈ ਗੁਰਜੀਤ ਸਿੰਘ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ ਬੈਠੇ ਹੈ। ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਬਣਾ ਕੇ ਕਰੇਗਾ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਉਹਨਾਂ ਨੂੰ ਭੁਗਤਾਨ ਕਰਨਾ ਪਏਗਾ। ਦਾਸ ਨੇ ਬਹੁਤਾ ਲੰਮਾ ਸਮਾਂ ਨਹੀਂ ਲੈਣਾ। ਤੁਹਾਡੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਅਸੀਂ ਸਾਰੇ ਵਹੀਰਾਂ ਘੱਤ ਕੇ ਏਕਤਾ ਬਣਾ ਕੇ ਇਸ ਮੋਰਚੇ ਨੂੰ ਸਫਲ ਬਣਾਉਣ ਲਈ ਹਰ ਕਿਸੇ ਗੁਰੂ ਘਰ ਦਾ ਗਿਆਨੀ ਸਿੰਘ, ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਸਾਡੇ ਪ੍ਰਚਾਰਕ ਵੀਰ, ਪ੍ਰਚਾਰਕ ਭਰਾ, ਸਾਰਿਆਂ ਨੂੰ ਬੇਨਤੀ ਹੈ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, ਚਹੁ ਵਰਨਾ ਕੋ ਸਾਂਝਾ। ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਮਜ਼ਹਬ ਦੇ ਨਹੀਂ, ਸਾਰਿਆਂ ਦੇ ਸਾਂਝੇ ਰਹਿਬਰ ਨੇ। ਕਈ ਤਮਾਸ਼ਗੀਰ ਲੋਕਾਂ ਦਾ ਕੰਮ ਇਹ ਵੀ ਹੈ, ਸਾਡੇ ਸ਼ਹਿਰ ਵਿੱਚ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਵੀ ਭਾਈ ਗੁਰਜੀਤ ਸਿੰਘ ਟਾਵਰ ਤੋਂ ਹੇਠ ਆ ਜਾਂਦੇ ਹੈ। ਇਹ ਤਮਾਸ਼ਗੀਰ ਲੋਕਾਂ ਦਾ ਕੰਮ ਹੋਇਆ ਕਰਦਾ ਹੈ, ਇਹ ਤਮਾਸ਼ਗੀਰ ਲੋਕਾਂ ਦੇ ਕਰਤੱਵ ਹੋਇਆ ਕਰਦੇ ਹੈ। ਭਾਈ ਗੁਰਜੀਤ ਸਿੰਘ ਚੜ੍ਹਦੀ ਕਲਾ ਵਾਲੇ ਗੁਰਸਿੱਖ ਨੇ। ਚੂੰ ਕਰ ਅਜਾ ਹਮ ਹੀਲ ਤੇ ਦਰ ਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼ ਹੋਏਗੀ, ਰਹਿਮਤ ਹੋਏਗੀ। ਇਹ ਮੋਰਚਾ ਚੜ੍ਹਦੀ ਕਲਾ ਵਿੱਚ ਹੈ, ਚੜ੍ਹਦੀ ਕਲਾ ਵਿੱਚ ਰਹੇਗਾ। ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਮਰ ਜਾਂਦੀ। ਉਹ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਰੇ ਵਹੀਰਾਂ ਘੱਤ ਕੇ ਏਕਤਾ ਬਣਾ ਕੇ ਇਸ ਮੋਰਚੇ ਨੂੰ ਸਫਲ ਬਣਾਈਏ। ਸਤਿਗੁਰੂ ਰਹਿਮਤਾਂ ਕਰਨਗੇ। ਮੋਰਚੇ ਚ ਆਉਣ ਵਾਲੇ ਭਰਾਵਾਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਹੈ ਕਿ ਕੁਝ ਵੀਰ ਆਉਂਦੇ ਹੈ ਤੇ ਵਾਰ-ਵਾਰ ਉਹ ਗੱਲ ਪ੍ਰਬੰਧਕਾਂ ਤੇ ਆਉਂਦੀ ਹੈ, ਹੈ ਸਾਰਿਆਂ ਦਾ ਸਾਂਝਾ। ਭਰਾਵਾਂ ਨੂੰ ਬੇਨਤੀ ਹੈ ਵੀ ਆਪਣੇ ਸਿਰ ਕੱਜ ਕੇ, ਸਿਰ ਢੱਕ ਕੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬੈਠਿਆ ਕਰੋ। ਕੁਝ ਲੋਕ ਇਦਾਂ ਦੇ ਹੁੰਦੇ ਆ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਾ ਆਉਣ ਦਾ ਪਤਾ ਹੈ, ਨਾ ਬਹਿਣ ਦਾ ਪਤਾ ਹੈ ਵੀ ਬਹਿਣਾ ਕਿਵੇਂ ਹੈ, ਬੋਲਣਾ ਕਿਵੇਂ ਹੈ, ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਦੇਖਣਾ ਕਿਵੇਂ ਹੈ। ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ। ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣਹੁ ਸੋ ਸਿੱਖ ਨਹੀਂ ਹਮਾਰਾ। ਕੌਮ ਦੀਆਂ ਮਾਇਨਾਜ਼ ਸ਼ਖਸੀਅਤਾਂ ਸੰਗਤ ਵਿੱਚ ਬੈਠੀਆਂ ਨੇ। ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਪਿਤਾ ਜੀ ਬਾਬਾ ਅਮਰਜੀਤ ਸਿੰਘ ਜੀ, ਬਾਬਾ ਬੂਟਾ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ ਘੱਗਾ, ਭਾਈ ਜਸਕਰਨ ਸਿੰਘ ਜੀ, ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਫਤਿਹ ਬੁਲਾਉਣ ਸਮੇਂ ਕਿਸੇ ਨੇ ਢਿੱਲ ਨਹੀਂ ਗੁਜ਼ਾਰਨੀ। ਸਾਰੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਅੰਦਰ ਦਿਓ। ਸਾਰੇ ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਾਬਾ ਜੀ ਦਾ। ਹੁਣ ਬੇਨਤੀ ਕਰਦੇ ਹਾਂ ਕਿ ਸਾਡੇ ਮੁਸਲਮ ਭਰਾਵਾਂ ਚੋਂ ਉਹਨਾਂ ਦੇ HR ਮੋਫਰ ਸਾਹਿਬ, ਉਹਨਾਂ ਦੇ ਮੁਸਲਿਮ ਫਰੰਟ ਪੰਜਾਬ ਦੇ ਪ੍ਰਧਾਨ ਸਾਨੂੰ ਇੱਥੇ ਸਾਡੇ ਹਮਾਇਤ ਲਈ ਆਏ ਨੇ, ਉਹ ਬੋਲਣਗੇ। ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਪਹਿਲਾਂ ਅਸੀਂ ਹਫ਼ਤੇ ਬਾਅਦ ਕਰਦੇ ਸੀ, ਆਏ ਹਫ਼ਤੇ ਕਰਦੇ ਸੀ ਤੇ ਬਾਬਾ ਬੂਟਾ ਸਿੰਘ ਜੀ ਗੁੜਥੜੀ, ਮੈਂਬਰ SGPC, Jaskaran Singh ji Kahn Singh ਵਾਲਾ, ਭਾਈ ਅਮਰਜੀਤ ਸਿੰਘ ਮਰਿਆਦਾ ਤੇ ਭਾਈ ਬਾਬਾ ਕਿਸਾਨ ਯੂਨੀਅਨ ਫਤਿਹ ਦੇ ਪ੍ਰਧਾਨ ਪ੍ਰਭਜੋਤ ਸਿੰਘ ਮਾਨਸਾਹੀਆ, ਇਹਨਾਂ ਦੀ ਅਸੀਂ ਰਾਏ ਤੇ ਆਖਿਆ ਵੀ ਆਪਾਂ ਲੰਬਾ ਦੇਰ ਦੇ ਕੇ ਆਪਾਂ ਲੰਬੇ ਬਾਅਦ ਇਕੱਠ ਕਰੀਏ। ਸੋ ਅੱਜ ਦਾ ਇਹ ਇਕੱਠ ਹੈ। ਸੋ ਹੁਣ ਮੋਫਰ ਸਾਹਿਬ ਸੰਗਤ ਨਾਲ ਵਿਚਾਰ।
ਅਲਹਮਦੁਲਿੱਲਾਹ ਰੱਬੁਲ ਆਲਮੀਨ। ਸ਼ੁਰੂ ਕਰਦਾ ਹਾਂ ਉਸ ਖੁਦਾ ਦੇ ਨਾਮ ਨਾਲ ਜੋ ਬੜਾ ਮਿਹਰਬਾਨ ਹੈ। ਭਾਈ ਗੁਰਜੀਤ ਸਿੰਘ ਖਾਲਸਾ ਦੇ 12 ਅਕਤੂਬਰ ਤੋਂ ਚੱਲ ਰਹੇ ਸੰਘਰਸ਼ ਦੇ ਵਿੱਚ ਪੁੱਜੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਮੁਸਲਿਮ ਵੀਰ, ਉਹਨਾਂ ਨੂੰ ਵੀ ਅਸਲਾਮ ਅਲੈਕਮ, ਨਮਸਕਾਰ। ਸੋ ਇਹ ਸਾਂਝਾ ਇੱਕ ਪ੍ਰੋਗਰਾਮ ਹੈ ਜਿਹੜਾ ਅਸੀਂ ਲੈ ਕੇ ਚੱਲੇ ਹਾਂ। ਭਾਈ ਗੁਰਜੀਤ ਸਿੰਘ ਦਾ ਪਿਆਰ ਗੁਰੂ ਗ੍ਰੰਥ ਸਾਹਿਬ ਨਾਲ, ਮੈਂ ਸਮਝਦਾ ਇਕੱਲਾ